ਫਗਵਾੜਾ ਸ਼ਹਿਰ ਵਿੱਚ ਭੀੜ-ਭਾੜ ਵਾਲੇ ਇਲਾਕੇ ਵਿੱਚੋਂ ਦਿਨ ਦਿਹਾੜੇ ਸ਼ਾਤਰ ਚੋਰ ਵੱਲੋਂ ਸਮਾਨ ਨਾਲ ਲੱਦੀ ਐਕਟੀਵਾ ਚੋਰੀ ਕਰ ਮੌਕੇ ਤੋਂ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸੁਮਿਤ ਦੁੱਗਲ ਵਾਸੀ ਫਗਵਾੜਾ ਨੇ ਦੱਸਿਆ ਕਿ ਉਸ ਦੇ ਮੰਮੀ ਡੈਡੀ ਸਮਾਨ ਖਰੀਦਣ ਲਈ ਐਕਟੀਵਾ ਤੇ ਸਵਾਰ ਹੋ ਕੇ ਬਾਜ਼ਾਰ ਗਏ ਹੋਏ ਸਨ, ਜਿੱਥੇ ਨਾਈਆਂ ਵਾਲੇ ਚੌਂਕ ਵਿੱਚ ਇੱਕ ਦੁਕਾਨ ਅੱਗੇ ਸਕੂਟਰੀ ਖੜੀ ਕਰਕੇ ਉਹ ਦੁਕਾਨਦਾਰ ਨੂੰ ਪੈਸੇ ਫੜਾਉਣ ਲਈ ਚਲੇ ਗਏ। ਜਦੋਂ ਉਹ ਕੁਝ ਹੀ ਮਿੰਟਾਂ ਬਾਅਦ ਦੁਕਾਨ ਤੋਂ ਬਾਹਰ ਆਏ ਤਾਂ ਉਹਨਾਂ ਦੀ ਸਕੂਟਰੀ ਨੰਬਰ PB 36J 3455 model 2020 ਰੰਗ ਚਿੱਟਾ ਉੱਥੇ ਨਹੀਂ ਸੀ। ਜਦੋਂ ਉਹਨਾਂ ਵੱਲੋਂ ਨਜ਼ਦੀਕ ਲੱਗੇ ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਾ ਕਿ ਇੱਕ ਨੌਜਵਾਨ, ਜਿਸ ਨੇ ਚੱਪਲਾਂ ਪਾਈਆਂ ਹੋਈਆਂ ਸਨ ਅਤੇ ਲਾਲ ਰੰਗ ਦਾ ਪਰਨਾ ਲਿਆ ਹੋਇਆ ਸੀ, ਬੜੀ ਹੀ ਹੁਸ਼ਿਆਰੀ ਨਾਲ ਸਕੂਟਰੀ ਚੋਰੀ ਕਰ ਮੌਕੇ ਤੋਂ ਫਰਾਰ ਹੋ ਗਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਹੋ ਰਹੀਆਂ ਚੋਰੀਆਂ ਨੂੰ ਦੇਖਦੇ ਹੋਏ ਸ਼ਾਤਰ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਸ਼ਹਿਰ ਵਾਸੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂ ਜੀ, ਆਪਣਾ?
ਭਾਈ ਸੁਮਿਤ ਦੁੱਗਲ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ?
ਭਾਈ, ਮੇਰੇ ਮੰਮੀ ਡੈਡੀ ਸ਼ੋਪਿੰਗ ਕਰਨ ਗਏ ਸੀ ਬਾਜ਼ਾਰ ਅਤੇ ਉਹਨਾਂ ਨੇ ਬਾਂਗਾ ਬੂਟਾਂ ਵਾਲਾ ਆਪਣੇ ਨਾਈਆਂ ਵਾਲਾ ਚੌਂਕ ਉਹਨਾਂ ਦੀ ਦੁਕਾਨ, ਉਹਦੇ ਬਾਹਰ ਐਕਟੀਵਾ ਖੜ੍ਹੀ ਸੀਗੀ ਅਤੇ ਉਹ ਮਾੜਾ ਜਿਹਾ ਪੈਸੇ ਦੇਣ ਅੰਦਰ ਗਿਆ ਅਤੇ ਅਣਪਛਾਤਾ ਬੰਦਾ ਆਇਆ ਅਤੇ ਐਕਟੀਵਾ ਲੈ ਕੇ ਲੈ ਗਿਆ ਵਾ ਚੋਰੀ ਕਰਕੇ।
ਅਤੇ ਸਰ, ਕਿਹੜੇ ਰੰਗ ਦੀ ਐਕਟੀਵਾ ਦਾ ਮਾਡਲ ਕਿਹੜਾ ਵਾ?
ਵਾਈਟ ਕਲਰ ਦੀ ਐਕਟੀਵਾ ਵਾ, 20 ਮਾਡਲ ਆ, PB 36J 3455 number ਉਹਦਾ, ਵਾਈਟ ਕਲਰ ਦੀ।
ਅਤੇ ਸਰ, ਕਿੰਨੇ ਕੁ ਵਜੇ ਹੋਇਆ ਇਹ?
ਇਹ 1:50 ਤੇ ਗੱਡੀ ਲੈ ਕੇ ਗਿਆ ਉੱਥੋਂ। ਮੈਂ ਰਿਕਾਰਡਿੰਗ ਸਾਰੀ ਕੈਮਰੇ 'ਚੋਂ ਕਢਾ ਲਈ ਆ।
ਸੀਸੀਟੀਵੀ ਕੈਮਰੇ 'ਚ ਆਈ ਹੈ?
ਹਾਂਜੀ, ਆਈ ਆ। ਮੈਂ ਥਾਣੇ ਕੰਪਲੇਂਟ ਵੀ ਕਰਤੀ ਆ ਅਤੇ ਕੰਟਰੋਲ ਰੂਮ 'ਚ ਵੀ ਉਹਨਾਂ ਨੂੰ ਫੋਨ ਕਰਾ ਦਿੱਤਾ ਸੀਗਾ।
ਹਾਂਜੀ।
ਕਿੰਨੇ ਲੋਕਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ?
ਭਾਈ, ਸਵੇਰ ਦੀਆਂ ਚੋਰੀਆਂ ਹੋਈ ਜਾਂਦੀਆਂ ਵਾ। ਮੈਂ ਫਗਵਾੜੇ ਪੁਲਿਸ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਇਹਨਾਂ 'ਤੇ ਨੱਥ ਪਾਈ ਜਾਵੇ ਅਤੇ ਕੰਟਰੋਲ ਕੀਤਾ ਜਾਵੇ।
ਨਹੀਂ, ਜਿਹੜਾ ਬੰਦਾ ਐਕਟੀਵਾ ਲੈ ਗਿਆ, ਕਿੰਨੇ ਲੋਕ ਮੌਜੂਦ ਸੀ? ਇੱਕੋ ਹੀ ਬੰਦਾ ਲੈ ਗਿਆ?
ਇੱਕ ਬੰਦਾ ਹੀ ਸੀਗਾ ਭਾਈ, ਆ ਵੀਡੀਓ 'ਚ ਆਇਆ ਹੋਇਆ ਵਾ ਤੇ ਇੱਕ ਬੰਦਾ ਹੀ ਸੀਗਾ, ਲਾਲ ਕਲਰ ਦਾ ਉਹਨੇ ਪਰਨਾ ਲਿੱਤਾ ਸੀ, ਚਿੱਟੀਆਂ ਚੱਪਲਾਂ ਤੇ ਕਰੀਮ ਪਜਾਮਾ ਪਾਇਆ ਸੀਗਾ।
ਹਾਂਜੀ। ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਆਪਾਂ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ?
ਹਾਂਜੀ ਹਾਂਜੀ ਭਾਈ, ਇਹੀ ਹੈ, ਇਹਨਾਂ 'ਤੇ ਨੱਥ ਪਾਈ ਜਾਵੇ ਤਾਂ ਕੰਟਰੋਲ ਕੀਤਾ ਜਾਵੇ। ਪੂਰਾ ਸ਼ਹਿਰ ਦਾ ਮਾਹੌਲ ਕਾਫੀ ਖਰਾਬ ਹੁੰਦਾ ਪਿਆ, ਚੋਰੀਆਂ ਦਿਨ ਭਰ ਵਧੀ ਜਾਂਦੀਆਂ ਵਾ।